ਆਪਾਂ ਨੂੰ ਇਹ ਤਾਂ ਪਤਾ ਹੀ ਹੈ ਕਿ ਲੁਧਿਆਣੇ ਨੂੰ ਮੈਨਚੈਸਟਰ ਆਫ ਇੰਡੀਆ ਆਖਿਆ ਜਾਂਦਾ ਹੈ, ਲੇਕਿਨ ਲੁਧਿਆਣੇ ਨੂੰ ਮੈਨਚੈਸਟਰ ਕਿਉਂ ਕਿਹਾ ਜਾਂਦਾ ਹੈ? ਕਿਆ ਕਾਰਨ ਹੈ ਇਸ ਨੂੰ ਮੈਨਚੈਸਟਰ ਕਹਿਣ ਦਾ? ਕਿਹੜੀ ਇੰਡਸਟਰੀ ਹੈ ਜਿਹੜੀ ਮੈਨਚੈਸਟਰ ਦੇ ਵਿੱਚ ਸੀਗੀ ਜੋ ਲੁਧਿਆਣੇ ਦੇ ਵਿੱਚ ਰੈਪਲੀਕੇਟ ਹੋਈ ਹੈ? ਲੁਧਿਆਣੇ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ 50% ਸਾਈਕਲ ਪਾਰਟਸ ਜੋ ਇੰਡੀਆ ਦੇ ਬਣਦੇ ਨੇ, ਉਸ ਤੋਂ ਵੱਧ ਲੁਧਿਆਣੇ ਦੇ ਵਿੱਚ ਬਣਦੇ ਨੇ। 60% ਤੋਂ ਵੱਧ ਟਰੈਕਟਰ ਪਾਰਟਸ ਪੂਰੇ ਇੰਡੀਆ ਦੇ, ਉਹ ਵੀ ਲੁਧਿਆਣੇ ਦੇ ਵਿੱਚ ਬਣਦੇ ਨੇ। ਲੇਕਿਨ ਇਸ ਇੰਡਸਟਰੀ ਕਰਕੇ ਮੈਨਚੈਸਟਰ ਨਹੀਂ ਆਖਿਆ ਜਾਂਦਾ ਲੁਧਿਆਣੇ ਨੂੰ। ਲੁਧਿਆਣੇ ਨੂੰ ਮੈਨਚੈਸਟਰ ਆਫ ਇੰਡੀਆ ਆਖਿਆ ਜਾਂਦਾ ਟੈਕਸਟਾਈਲ ਇੰਡਸਟਰੀ ਕਰਕੇ। ਟੈਕਸਟਾਈਲ ਇੰਡਸਟਰੀ ਜਿਹਦੇ ਵਿੱਚ ਖਾਸ ਕਰਕੇ ਵੂਲਨ ਇੰਡਸਟਰੀ, ਟੀ-ਸ਼ਰਟਸ, ਕਾਟਨ ਦੀਆਂ ਜਿਹੜੀਆਂ ਟੀ-ਸ਼ਰਟਸ ਬਣਦੀਆਂ ਨੇ ਤੇ ਖਾਸ ਕਰਕੇ ਜਿਹੜੇ ਸਵੈਟਰਸ ਬਣਦੇ ਆ ਜਾਂ ਜੰਪਰਸ ਜਿਹੜੇ ਬਣਦੇ ਨੇ, ਉੱਨ ਦਾ ਜਿਹੜਾ ਕੱਪੜਾ ਬਣਦਾ ਹੈ ਜਾਂ ਫਿਰ ਉੱਨ ਦੇ ਜਿਹੜੇ ਹੋਰ ਸਰਦੀਆਂ ਤੋਂ ਬਚਾਉਣ ਲਈ ਜਿਹੜੇ ਕੱਪੜੇ ਬਣਦੇ ਨੇ, ਉਹਦੇ ਲਈ ਲੁਧਿਆਣੇ ਨੂੰ ਮੈਨਚੈਸਟਰ ਆਖਿਆ ਜਾਂਦਾ ਹੈ। ਹਾਲਾਂਕਿ ਲੁਧਿਆਣੇ ਦੇ ਜਿਹੜੀ ਬਾਕੀ ਇੰਡਸਟਰੀ ਹੈ ਬਹੁਤ ਜ਼ਿਆਦਾ ਹੈ, ਹੈਂਡ ਟੂਲਸ ਹੋ ਗਏ, ਸਾਈਕਲਸ ਹੋ ਗਈਆਂ, ਸਾਈਕਲ ਪਾਰਟਸ ਹੋ ਗਏ, ਆਟੋ ਪਾਰਟਸ ਹੋ ਗਏ। ਆਟੋ ਪਾਰਟਸ ਤਾਂ ਜਰਮਨ ਜਿਹੜੀ ਕੰਪਨੀਆਂ ਨੇ ਗੱਡੀਆਂ ਦੀਆਂ, ਜਿੱਦਾਂ ਕਿ BMW, Mercedes, ਇਹਨਾਂ ਦੇ ਵੀ ਆਟੋ ਪਾਰਟਸ ਲੁਧਿਆਣਾ ਦੇ ਵਿੱਚ ਕਾਫੀ ਹੱਦ ਤੱਕ ਬਣਾਏ ਜਾਂਦੇ ਨੇ। ਹੁਣ ਥੋੜਾ ਬਹੁਤ IT sector ਵੀ ਲੁਧਿਆਣੇ ਦੇ ਵਿੱਚ ਆ ਚੁੱਕਾ ਹੈ, ਪਰ ਲੁਧਿਆਣੇ ਦਾ ਜਿਹੜਾ ਮੁੱਖ ਵਿਸਤਾਰ ਹੋਇਆ ਸੀ, ਜਦੋਂ ਆਜ਼ਾਦੀ ਮਿਲੀ ਭਾਰਤ ਨੂੰ, ਤਾਂ ਅੰਮ੍ਰਿਤਸਰ ਜਿਹੜਾ ਸ਼ਹਿਰ ਹੈ ਉਹ ਬਿਲਕੁਲ ਬਾਰਡਰ ਤੇ ਹੋ ਗਿਆ। ਬਾਰਡਰ ਤੇ ਹੋਣ ਦੇ ਕਾਰਨ ਜਿਹੜਾ ਅੰਮ੍ਰਿਤਸਰ ਇੱਕ ਇੰਡਸਟਰੀਅਲ ਸਿਟੀ ਸੀਗਾ ਕਾਈਂਡ ਆਫ, ਕਿਉਂਕਿ ਲਾਹੌਰ ਦੇ ਨਾਲ ਹੀ ਬਿਲਕੁਲ ਟਵਿਨ ਸਿਟੀਜ਼ ਵਾਂਗੂ ਜਿਹੜਾ ਕੰਮ ਕਰਦਾ ਸੀ, ਤਾਂ Amritsar was a major major center Punjab ਦਾ ਲਾਹੌਰ ਤੋਂ ਬਾਅਦ। ਲੇਕਿਨ ਜਿੱਦਾਂ ਹੀ ਪਾਰਟੀਸ਼ਨ ਹੁੰਦੀ ਹੈ, ਕਿਉਂਕਿ ਉਹ ਬਿਲਕੁਲ ਸੈਂਸਿਟਿਵ ਏਰੀਆ ਬਾਰਡਰ ਦੇ ਵਿੱਚ ਆ ਜਾਂਦਾ ਅੰਮ੍ਰਿਤਸਰ, ਇਸ ਕਰਕੇ ਕਾਫੀ ਲੋਕਾਂ ਦੀ ਮੂਵਮੈਂਟ ਜਿਹੜਾ ਹੈ ਇੰਟਰਨਲ ਪੰਜਾਬ ਦੇ ਵਿੱਚ, ਜੋ ਕਿ ਇੰਡੀਆ ਦੇ ਵਿੱਚ ਰਹਿ ਜਾਂਦਾ ਹੈ, ਤਾਂ ਉੱਥੇ ਹੁੰਦੀ ਹੈ। ਇਸੇ ਕਰਕੇ ਬਹੁਤ ਸਾਰੀ ਇੰਡਸਟਰੀ, ਫੈਕਟਰੀ, ਬਹੁਤ ਸਾਰੇ ਟ੍ਰੇਡਰਸ, ਬਿਜ਼ਨਸਮੈਨ ਅੰਮ੍ਰਿਤਸਰ ਤੋਂ ਲੁਧਿਆਣਾ ਮੂਵ ਕਰਦੇ ਨੇ। ਤੁਹਾਨੂੰ ਕਦੇ ਵੀ ਤੁਸੀਂ ਅਗਰ ਪੋਪੂਲੇਸ਼ਨ ਦਾ ਜਾਇਜ਼ਾ ਲਓਗੇ, ਡੈਮੋਗ੍ਰਾਫਿਕਸ ਦਾ ਜਾਇਜ਼ਾ ਲਓਗੇ, ਬਹੁਤ ਸਾਰੇ ਲੋਕ ਨੇ ਜਿਹੜੇ ਉਹਨਾਂ ਦੇ ਦਾਦੇ ਪੜਦਾਦੇ ਉਹਨੇ ਅੰਮ੍ਰਿਤਸਰ ਤੋਂ ਆਏ ਤੁਹਾਨੂੰ ਮਿਲਣਗੇ। ਸੋ ਲੁਧਿਆਣਾ ਬਹੁਤ ਹੱਦ ਤੱਕ ਅੰਮ੍ਰਿਤਸਰੀਆਂ ਤੇ ਲਾਹੌਰੀਆਂ ਨੇ ਵਸਾਇਆ। ਤੇ ਬਾਕੀ ਜਿਹੜੀ ਇੰਡਸਟਰੀ ਹੋਰ ਵੀ ਫਿਰ ਜਦੋਂ ਗਰੋਥ ਹੁੰਦੀ ਹੈ ਤਾਂ ਫਿਰ ਹੋਰ ਵੀ ਕਾਫੀ ਥਾਵਾਂ ਤੋਂ ਲੋਕੀ ਜਿਹੜੇ ਨੇ ਉਹ ਇੱਥੇ ਇਹਨਾਂ ਨੇ ਪਲਾਨ ਕੀਤਾ। ਹੁਣ ਤਾਂ ਇਮੀਗ੍ਰੈਂਟਸ ਵੀ ਕਾਫੀ ਨੇ ਲੁਧਿਆਣੇ ਦੇ ਵਿੱਚ। ਤੇ ਇੰਡਸਟਰੀ ਸਿਰਫ ਹੌਜ਼ਰੀ, ਟੀ-ਸ਼ਰਟਸ ਇੱਥੇ ਤੱਕ ਸੀਮਿਤ ਨਹੀਂ ਹੈ। ਜਿੱਦਾਂ ਆਪਾਂ ਗੱਲ ਕੀਤੀ, hand tools, auto parts, cycle parts, sewing machines ਵੀ ਸਭ ਤੋਂ ਜ਼ਿਆਦਾ ਲੁਧਿਆਣੇ ਬਣਦੀਆਂ ਨੇ ਨਾਰਥ ਦੇ ਵਿੱਚ। ਸੋ ਇਹ ਸੀਗੇ ਜਿਹੜੀ ਇੰਡਸਟਰੀ ਹੈ ਲੁਧਿਆਣਾ ਨੂੰ, ਇਸ ਦੇ ਨਾਲ ਹੀ ਹੋਰ ਵੀ ਕਾਫੀ ਜਿਹੜੀ ਡਿਵੈਲਪਮੈਂਟਸ ਹੁੰਦੀਆਂ, ਜਿਹਦੇ ਕਰਕੇ ਰਿਟੇਲ ਮਾਰਕੀਟਸ ਵੀ ਡਿਵੈਲਪ ਹੋਈਆਂ। ਜਿੱਦਾਂ ਜਿੱਦਾਂ ਲੋਕਾਂ ਦੀ ਪੋਪੂਲੇਸ਼ਨ, ਲੋਕਾਂ ਦਾ ਆਣਾ ਜਾਣਾ ਇੱਥੇ ਵਧਿਆ, ਤਾਂ ਕਰਕੇ ਇਨਫਰਾਸਟ੍ਰਕਚਰ ਵਿੱਚ ਥੋੜਾ ਜਿਹਾ ਵਾਧਾ ਹੋਇਆ, ਕਿਉਂਕਿ ਲੁਧਿਆਣਾ ਪੰਜਾਬ ਦਾ ਸੈਂਟਰ ਸੀ, ਇਸ ਚੀਜ਼ ਦਾ ਉਸ ਨੂੰ ਵਾਧਾ ਮਿਲਿਆ। ਹਾਲਾਂਕਿ ਜਿੱਦਾਂ ਆਪਾਂ ਕਈ ਵਾਰ ਆਖ ਚੁੱਕੇ ਹਾਂ, ਜਲੰਧਰ, ਅੰਮ੍ਰਿਤਸਰ, ਪਟਿਆਲਾ, even Bathinda was much bigger than Ludhiana. ਤੁਸੀਂ ਜਾਣ ਕੇ ਸਰਪ੍ਰਾਈਜ਼ ਹੋਵੋਗੇ, ਬਠਿੰਡਾ ਵੀ ਲੁਧਿਆਣਾ ਤੋਂ ਇੱਕ ਸਮੇਂ ਦੇ ਵਿੱਚ ਵੱਡਾ ਹੁੰਦਾ ਸੀ, ਬਟ ਓਵਰ ਆਪਾਂ ਕਹਿ ਸਕਦੇ ਹਾਂ 60-70 ਇਅਰਸ ਆਫਟਰ ਪਾਰਟੀਸ਼ਨ ਇਹ ਜਿਹੜਾ ਟਰਾਂਸਫਾਰਮੇਸ਼ਨ ਲੁਧਿਆਣੇ ਦੇ ਵਿੱਚ ਆਇਆ। So not only it's the biggest city in Punjab, it's the biggest city in North India, north of Delhi. So that is a huge transformation that happened in Ludhiana, ਕਿਉਂਕਿ ਇੰਡਸਟਰੀ ਬਹੁਤ ਜ਼ਿਆਦਾ ਇੱਥੇ ਆਈ ਤਾਂ ਹੋਰ ਵੀ ਕਾਫੀ ਸਾਰੇ ਐਂਸਿਲਰੀ ਯੂਨਿਟਸ ਲੱਗਣ ਦੇ ਨਾਲ ਹੁਣ ਤਾਂ ਟਾਟਾ ਦਾ ਵੀ ਜਿਹੜਾ ਪਲਾਂਟ ਹੈ ਉੱਥੇ ਲੱਗ ਚੁੱਕਾ ਹੈ। ਸੋ ਇਹ ਸੀਗੇ ਲੁਧਿਆਣਾ ਦੇ ਗਰੋਥ ਦੇ ਕਾਰਨ, ਲੇਕਿਨ ਹੁਣ ਜਿਹੜੀ ਇੰਡਸਟਰੀ ਹੈ ਕਾਫੀ ਹੱਦ ਤੱਕ ਇਸ ਨੂੰ ਮਾਰ ਦੋ ਤਿੰਨ ਚੀਜ਼ਾਂ ਦੀ ਪੈ ਰਹੀ ਹੈ, ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ ਕਿਸ ਚੀਜ਼ ਦੀ ਮਾਰ। ਅੱਜ ਕੱਲ੍ਹ ਲੇਟੈਸਟ ਜਿਹੜਾ WTO ਦੇ ਜਿਹੜੇ ਨਾਰਮਸ ਚੱਲ ਰਹੇ ਨੇ ਵਰਲਡ ਬੈਂਕ ਦੇ, ਉਹਦੇ ਵਿੱਚ ਇਹ ਆਖਿਆ ਜਾ ਰਿਹਾ ਕਿ ਪ੍ਰੈਫਰੈਂਸ ਦਿੱਤੀ ਜਾ ਰਹੀ ਹੈ ਪਾਕਿਸਤਾਨ, ਬੰਗਲਾਦੇਸ਼, ਇਦਾਂ ਦੇ ਜਿਹੜੇ ਮੁਲਕ ਨੇ, ਨੇਪਾਲ ਵਰਗੇ, ਜਿਹੜੇ ਕਿ ਹਜੇ ਅੰਡਰ ਡਿਵੈਲਪ ਜਾਂ ਕਹਿ ਸਕਦੇ ਹਾਂ ਲੀਸਟ ਡਿਵੈਲਪ ਨੇ, ਉਹਨਾਂ ਨੂੰ ਥੋੜੀ ਜਿਹੀ ਪ੍ਰੈਫਰੈਂਸ ਦਿੱਤੀ ਜਾ ਰਹੀ ਹੈ, ਜਿਹਦੇ ਕਰਕੇ ਪਾਕਿਸਤਾਨ ਦਾ ਐਕਸਪੋਰਟ 5 ਬਿਲੀਅਨ ਤੋਂ 14 ਬਿਲੀਅਨ ਪਹੁੰਚ ਗਿਆ। ਬੰਗਲਾਦੇਸ਼ ਦਾ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਕਿੰਨਾ ਕੁ ਐਕਸਪੋਰਟ ਹੋ ਚੁੱਕਾ। ਸੋ ਇੰਡੀਆ ਦੇ ਵਿੱਚ ਲੁਧਿਆਣਾ ਜਿਹੜਾ ਇਸ ਚੀਜ਼ਾਂ ਦਾ, ਇਹਨਾਂ ਪ੍ਰੋਡਕਟਸ ਦਾ, ਜਿੱਦਾਂ ਕਿ ਟੈਕਸਟਾਈਲ ਅਤੇ ਆਟੋ ਪਾਰਟਸ, ਸਾਈਕਲ ਪਾਰਟਸ ਦਾ ਮੇਨ ਐਕਸਪੋਰਟਰ ਹੈਗਾ। ਸੋ ਕੁਝ ਜਿਹੜੀ ਮਾਰ ਉਹਦੀ ਪੈ ਰਹੀ ਹੈ, ਕੁਝ ਜਿਹੜਾ ਆਬਵੀਅਸਲੀ ਚਾਈਨੀਜ਼ ਪ੍ਰੋਡਕਟਸ ਦੇ ਕਾਰਨ ਵੀ ਇਦਾਂ ਹੋ ਰਿਹਾ। ਫਿਰ ਵੀ ਲੁਧਿਆਣਾ ਦੀ ਜਿਹੜੀ ਇੰਡਸਟਰੀ ਹੈ ਰਿਵਾਈਵ ਜਿਹੜੀ ਹੈ ਆਪਣੀ ਕੋਸ਼ਿਸ਼ ਪੂਰੀ ਕਰ ਰਹੀ ਹੈ ਤੇ ਉਮੀਦ ਕਰਦੇ ਹਾਂ ਕਿ ਇੰਡਸਟਰੀ ਜਿਹੜੀ ਹੈ ਲੁਧਿਆਣੇ ਦੇ ਵਿੱਚ ਬਰਕਰਾਰ ਰਹੇਗੀ ਤੇ ਇਸ ਨੂੰ ਥੋੜੀ ਸਪੋਰਟ ਜਿਹੜੀ ਸਰਕਾਰ ਅਤੇ ਪਾਲਿਸੀਜ਼ ਦੀ ਮਿਲਦੀ ਰਹੇਗੀ।